ਹਾਂਜੀ, ਅੱਜ ਆਪਾਂ ਹੁਣ ਗੱਲ ਕਰਨ ਜਾ ਰਹੇ ਹਾਂ ਅੰਮ੍ਰਿਤਪਾਲ ਮਹਿਰੋ ਦੀ, ਜੋ ਕਿ ਬਈ ਕਮਲ ਕੇਸ ਦੇ ਵਿੱਚ ਦੱਸਿਆ ਜਾਂਦਾ, ਲੋਕਾਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਕਹੇ ਜਾਂਦੇ ਆ। ਕੋਈ ਕਹਿੰਦਾ ਵੀ ਉਹ ਭਗੌੜਾ ਹੋ ਗਿਆ, ਤਾਂ ਕੋਈ ਕਹਿੰਦਾ ਇਹ ਦੁਬਈ ਦੇ ਵਿੱਚ ਆ। ਤੇ ਜੇ ਗੱਲ ਕਰੀਏ ਜੋ ਉਹਨਾਂ ਦੇ ਵਕੀਲ ਆ ਹਰਪਾਲ ਸਿੰਘ ਖਾਰਾ, ਉਹਦਾ ਕਹਿਣਾ ਇਹ ਸੀ ਵੀ ਕਿਤੇ ਨਹੀਂ ਭੱਜਿਆ, ਇੰਡੀਆ ਦੇ ਵਿੱਚ ਹੀ ਆ। ਦੂਜਾ ਨੰਬਰ, ਜਿਹੜੇ ਲੋਕ ਕਹਿੰਦੇ ਸੀ ਵੀ ਉਹ ਫਰਾਰ ਹੋ ਗਿਆ, ਇਹ ਸਭ ਝੂਠ ਆ। ਤੇ ਜਿਹੜੀ ਆਪਾਂ ਹੁਣ ਇੱਕ ਵੀਡੀਓ ਸੁਣਾਵਾਂਗੇ ਤੁਹਾਨੂੰ, ਤੇ ਜਿਹੜੇ ਕਿ ਸਾਰੇ ਪਾਸੇ ਗੱਲ ਇਹ ਉੱਡੀ ਰਹੀ- ਉੱਡ ਰਹੀ ਆ, ਕੋਈ ਕਹਿੰਦਾ ਇਹ ਬਹੁਤ ਗਲਤ ਕੀਤਾ, ਇਹ ਸੂਰਮੇ ਵਾਲਾ ਕੰਮ ਨਹੀਂ, ਕੋਈ ਕਹਿੰਦਾ ਵੀ ਜਿਵੇਂ ਤਿੰਨ ਸਿੰਘ ਰਲ ਕੇ ਇੱਕ ਜਨਾਨੀ ਦਾ ਕਤਲ ਕਰਦੇ ਆ, ਬਿਲਕੁਲ ਇਹ ਸਰਾਸਰ ਧੱਕਾ। ਤੇ ਵਿੱਚ ਜੇ ਗੱਲ ਕਰੀਏ, ਨੱਬੇ ਪਰਸੈਂਟ ਲੋਕ ਅੰਮ੍ਰਿਤਪਾਲ ਮਹਿਰੋ ਦੇ ਹੱਕ ਦੇ ਵਿੱਚ ਆ ਤੇ ਦਸ ਪਰਸੈਂਟ ਉਹਦੇ ਖਿਲਾਫ ਹੋ ਰਹੇ ਆ। ਤੇ ਪਹਿਲਾਂ ਇੱਕ ਵੀਡੀਓ ਸੁਣਾ ਦਈਏ ਦੋ ਕੁ ਮਿੰਟ ਦੀ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ ਵੀ ਕੀ ਕਹਿਣਾ। ਸੁਣੋ ਵੀਡੀਓ।
ਕੌਰ ਭਾਬੀ ਦਾ ਕਤਲ ਕਰਨ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋ ਭਾਵੇਂ ਕਿ ਫਰਾਰ ਹੋ ਚੁੱਕਿਆ, ਪਰ ਉਸ ਦੀ ਗ੍ਰਿਫਤਾਰੀ ਦੀ ਹੁਣ ਮੰਗ ਵੱਧਦੀ ਹੋਈ ਨਜ਼ਰ ਆ ਰਹੀ ਆ। ਮੋਹਾਲੀ ਦੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਅੱਜ ਇੱਕ ਮੋਹਾਲੀ ਦੇ ਵਿੱਚ ਅਹਿਮ ਤੇ ਖਾਸ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਅੰਮ੍ਰਿਤਪਾਲ ਮਹਿਰੋ ਯੋਧਾ ਨਹੀਂ ਹੈ, ਕਿਉਂਕਿ ਅੰਮ੍ਰਿਤਪਾਲ ਮਹਿਰੋ ਦੇ ਯੋਧੇ ਹੋਣ ਦੇ ਪੋਸਟਰ ਲੱਗੇ ਤਿੰਨ ਦਿਨਾਂ ਬਾਅਦ, ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਉਹ ਪੋਸਟਰ, ਉਹ ਬੋਰਡ ਉਤਾਰ ਦਿੱਤੇ, ਪਰ ਅੰਮ੍ਰਿਤਪਾਲ ਨੂੰ ਯੋਧਾ ਕਹਿਣ ਵਾਲਿਆਂ ਦੇ ਉੱਤੇ ਸਮਾਜ ਸੇਵੀ ਸਿਮਰਨਜੀਤ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਨੇ, ਕਾਫੀ ਭੜਕਦੇ ਹੋਏ ਨਜ਼ਰ ਆਏ ਨੇ। ਸਿੱਧੇ ਸ਼ਬਦਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਚੇਤਾਵਨੀ ਵੀ ਦੇ ਦਿੱਤੀ। ਇਹ ਉਹੀ ਸਮਾਜ ਸੇਵੀ ਸਿਮਰਨਜੀਤ ਮਾਨ ਹੈ ਜਿਸ ਦੇ ਵੱਲੋਂ ਕਿਹਾ ਸੀ, ਮੈਂ ਲਾਰੈਂਸ ਬਿਸ਼ਨੋਈ ਦੇ ਥੱਪੜ ਮਾਰਾਂਗਾ। ਤਾਂ ਹੁਣ ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕਾਫੀ ਗੁੱਸਾ ਕਰ
ਕਿਉਂ ਆ? ਜੇ ਨਹੀਂ ਤਾਂ ਵਕੀਲ ਖੜਾ ਕਰਦਾ ਆਪਣਾ ਕਿ ਮੇਰਾ ਤਾਂ ਕੋਈ ਕਸੂਰ ਹੀ ਨਹੀਂ। ਉਹਦੀ ਲੋਕੇਸ਼ਨ ਕਢਾਵੇ, ਸਾਰੀ ਲੋਕੇਸ਼ਨ ਪਤਾ ਲੱਗੂ ਲੋਕੇਸ਼ਨ ਦੇ ਹਿਸਾਬ ਨਾਲ ਤਾਂ। ਸੀਆਈਡੀ ਬੈਠੀ, ਇੰਟੈਲੀਜੈਂਸ ਬੈਠੀ ਆ, ਇੰਟੈਲੀਜੈਂਸ ਤੋਂ ਆਈ ਵੀ ਬੈਠੀ, ਕਿੱਡੀਆਂ ਇੰਡੀਆ ਸਾਡੇ ਕਿੱਡੇ ਕਿੱਡੇ ਇੰਟੈਲੀਜੈਂਸ ਬੈਠੀ।
ਤੁਸੀਂ ਕਹਿੰਦੇ ਹੋ ਕਿ ਬਾਰ ਬਾਰ ਤੁਸੀਂ ਕਹਿੰਦੇ ਕਿ ਉਹ ਬਾਹਰ ਭੱਜ ਗਿਆ, ਕੀ ਇਹ ਤੁਸੀਂ ਤੁਸੀਂ ਕਰਦੇ ਹੋ ਕਿ ਉਹ ਬਾਹਰ ਭੱਜ ਗਿਆ?
ਬਾਈ ਜੀ ਦੇਖੋ,
ਚਲੋ ਪੁਲਿਸ ਨੇ ਤੁਸੀਂ ਆਪ ਹੀ ਆਪ ਹੀ ਹੈ ਕਿ ਉਹ ਉਹਨਾਂ ਨੇ ਰਿਮਾਂਡ ਲਿਆ ਲਿੱਤਾ ਸੀਗਾ, ਰਿਮਾਂਡ ਤੇ ਲਿਆ ਸੀਗਾ। ਤੇ ਕੀ ਲੱਗਦਾ ਕਿ ਪੰਜਾਬ ਪੁਲਿਸ ਇੰਨੀ ਅਹ, ਮਤਲਬ ਹਲਕੀ ਹੈ ਕਿ ਉਹ ਬਾਹਰ ਭੱਜ ਗਿਆ?
ਦੇਖੋ, ਇਹ 'ਚ ਪੰਜਾਬ ਪੁਲਿਸ ਦਾ ਕੋਈ ਦੋਸ਼ ਨਹੀਂ। ਪੰਜਾਬ ਪੁਲਿਸ ਨੂੰ ਸੁਪਨਾ ਨਹੀਂ ਆਉਂਦਾ ਕਿ ਉਹ ਦੱਸ ਕੇ ਭੱਜੂਗਾ। ਜਦੋਂ ਬੰਦੇ ਨੇ ਮਾਰਤਾ ਜਾਂ ਕੋਈ ਵੀ ਹੋਵੇ, ਸੁਪਨਾ ਨਹੀਂ ਆਉਂਦਾ ਪੰਜਾਬ ਪੁਲਿਸ ਨੂੰ ਕਿ ਇਹਨਾਂ ਨੇ ਬੰਦਾ ਮਾਰਤਾ, ਹੁਣ ਉਹ ਨਾਲ ਦੀ ਨਾਲ ਪੁਲਿਸ ਆ ਗਈ। ਪੁਲਿਸ ਨੂੰ ਹੋਰ ਵੀ ਬਹੁਤ ਸਾਰੇ ਕੰਮ ਨੇ, ਜਾਂ ਇੰਟੈਲੀਜੈਂਸ ਨੂੰ ਇੱਕੋ ਕੰਮ ਨਹੀਂ ਹੈ ਕਿ ਇਹ ਵੀਆਈਪੀ ਨਹੀਂ ਹੈ ਕਿ ਇਹਨੂੰ ਵੀ ਟਰੇਸ ਕਰੂਗੀ। ਹੋਰ ਸਾਡੇ ਪੰਜਾਬ ਦੇ ਬਹੁਤ ਸਾਰੇ
ਹਾਂਜੀ, ਇਹ ਜਿਹੜਾ ਕਿ ਇੱਕ ਚੈਨਲ ਬੰਨੀਓ ਇਹ ਜੋ ਵੀਡੀਓ ਆਈ ਆ, ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਸਵਾਲ ਆ। ਕੋਈ ਕਹਿੰਦਾ ਵੀ ਇਹ ਜਿਹੜਾ ਕਿ ਸੂਰਮਾ ਕਹਾਉਂਦਾ, ਜਿਹੜੇ ਕਿ ਇਹਦੇ ਲੁਧਿਆਣਾ ਦੇ ਵਿੱਚ ਪੋਸਟਰ ਵੀ ਲੱਗਦੇ ਆ ਤੇ ਕਿਹਾ ਜਾਂਦਾ ਬਾਅਦ ਦੇ ਵਿੱਚ ਉਤਾਰ ਦਿੱਤੇ ਜਾਂਦੇ, ਵੀ ਇਹ ਸੂਰਮਾ ਕਿੱਥੋਂ ਦਾ ਜੋ ਕਿ ਬਈ ਤਿੰਨ ਜਣੇ ਰਲ ਕੇ ਇੱਕ ਜਨਾਨੀ ਦਾ ਕਤਲ ਕਰਦੇ, ਇਹ ਲੋਕਾਂ ਦਾ ਕਹਿਣਾ।
ਤਾਂ ਹੁਣ ਜੇ ਗੱਲ ਕਰੀਏ ਸਾਡੇ ਸਿੱਖ ਜਥੇਬੰਦੀਆਂ ਦਾ, ਹੁਣ ਇਹ ਕਹਿਣਾ ਵੀ ਸਾਰੇ ਕਹਿੰਦੇ ਆ ਵੀ ਚੰਗਾ ਹੋਇਆ ਜਿਹੜਾ ਕਮਲ ਕੌਰ ਨੂੰ ਮਾਰਿਆ, ਕਿਉਂਕਿ ਜਿਹਨੇ ਮਾਹੌਲ ਖਰਾਬ ਕਰਿਆ ਸਾਡੇ ਪੰਜਾਬ ਦੇ ਵਿੱਚ, ਛੋਟੇ ਛੋਟੇ ਬੱਚਿਆਂ ਦੇ ਹੱਥਾਂ ਦੇ ਵਿੱਚ ਫੋਨ ਹੁੰਦੇ ਆ, ਬੱਚੀਆਂ ਦੇ ਹੱਥਾਂ ਵਿੱਚ ਫੋਨ ਹੁੰਦੇ ਆ, ਵੀ ਮਾਹੌਲ ਖਰਾਬ ਕਰਦੀ ਆ। ਤਾਂ ਇਸ ਕਰਕੇ ਜਿਹੜੀ ਮਾਹੌਲ ਖਰਾਬ ਕਰਨ ਦੇ ਚੱਕਰ ਦੇ ਵਿੱਚ ਇਹਦੀ ਜਾਨ ਚਲੀ ਗਈ। ਪਹਿਲੇ ਨੰਬਰ 'ਤੇ ਚੰਗੀ ਤਰ੍ਹਾਂ ਸਮਝਾਇਆ ਜਾਂਦਾ, ਇਹਦੇ ਘਰੇ ਵੀ ਜਾ ਕੇ ਸਮਝਾਇਆ ਜਾਂਦਾ, ਪਰ ਇਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਇਹਨੂੰ ਪੈਸੇ ਵੀ ਦਿੱਤੇ ਜਾਂਦੇ ਆ, ਜੇ ਤੂੰ ਕਹਿੰਦੀ ਆ ਵੀ ਮੇਰੇ ਚੈਨਲ ਤੋਂ ਮੈਨੂੰ ਇੰਨੇ ਪੈਸੇ ਆਉਂਦੇ, ਮੇਰਾ ਘਰ-ਬਾਰ ਚੱਲਦਾ, ਤਾਂ ਐਸੇ ਇਹੀ ਗੱਲ ਲੂਥਰਾ ਨੂੰ ਕਹੀ ਗਈ ਸੀ ਵੀ ਤੇਰੇ ਪਰਿਵਾਰ ਨੂੰ ਅਸੀਂ ਪੰਜਾਹ ਹਜ਼ਾਰ ਰੁਪਈਆ ਮਹੀਨਾ ਦੇਵਾਂਗੇ, ਕਿੱਥੋਂ ਮਰਜ਼ੀ ਰਹੀਏ। ਮਹਿਰੋਂ ਬੰਨੀਓ ਕਿਹਾ ਗਿਆ ਸੀ ਵੀ ਤੂੰ ਇਹ ਕੰਮ ਛੱਡ ਦੇ, ਗੰਦੀਆਂ ਰੀਲਾਂ ਪਾਉਣੀਆਂ, ਪਰ ਨਹੀਂ ਸੁਧਰੀ। ਤੇ ਜਿਹਦੇ ਵਿੱਚ ਹੁਣ ਗੱਲ ਕਰੀਏ, ਬਹੁਤ ਵੱਡੀ ਗੱਲ ਇਹ ਆ, ਜਿਵੇਂ ਹੁਣ ਲੂਥਰਾ ਨੂੰ ਸਿਕਿਉਰਿਟੀ ਦਿੱਤੀ, ਚਾਹੇ ਉਹਨੇ ਵੀਡੀਓ ਤਾਂ ਬੰਦ ਕਰਤੀਆਂ ਪਾਉਣੀਆਂ, ਪਰ ਲੇਕਿਨ ਸਿਕਿਉਰਿਟੀ ਤਾਂ ਮਿਲ ਗਈ। ਤਾਂ ਇਸ ਕਰਕੇ ਸਾਡੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਇੱਕ ਕਲਯੁੱਗ ਦਾ ਦੌਰ ਆ ਗਿਆ, ਬਿਲਕੁਲ ਨਹੀਂ ਭਲਾ ਹੋ ਸਕਦਾ, ਕਿਉਂਕਿ ਜਦੋਂ ਲੰਡੇ ਲੁੱਚਿਆਂ ਨੂੰ ਸਿਕਿਉਰਟੀਆਂ ਮਿਲਣ ਲੱਗ ਗਈਆਂ ਤਾਂ ਇਹ ਸਾਰਿਆਂ ਨੂੰ ਫਿਰ ਇਹ ਹੋ ਜੂਗਾ ਵੀ ਜਦੋਂ ਉਹਨੂੰ ਸਿਕਿਉਰਟੀ ਦੇਤੀ, ਵੀ ਇਹਨੂੰ ਸਿਕਿਉਰਟੀ ਮਿਲ ਗਈ ਤਾਂ ਮੈਨੂੰ ਵੀ ਮਿਲ ਜੂ। ਤਾਂ ਇਸ ਕਰਕੇ ਸਾਡੇ ਪੰਜਾਬ ਦੇ ਬਿਲਕੁਲ ਭਲਾ ਨਹੀਂ ਹੋ ਸਕਦਾ। ਇਹ ਗਲਤ ਸੋਚ ਹੈ ਇਹ ਲੋਕਾਂ ਦੀ। ਜਿਹੜੇ ਆਪਾਂ ਗੱਲ ਕਰਾਂਗੇ ਸਰਕਾਰ ਦੀ, ਸਿਕਿਉਰਿਟੀ ਦੇਣ ਦੀ ਬਜਾਏ ਉਹਦਾ ਅਕਾਊਂਟ ਜਿਹੜੇ ਇਹਨਾਂ ਦੇ ਚੱਲ ਰਹੇ ਆ, ਪਹਿਲੇ ਨੰਬਰ 'ਤੇ ਇੰਨੀ ਨੌਬਤ ਨਹੀਂ ਆਉਂਦੀ ਸੀ ਜੇ ਉਹਦੇ ਚੈਨਲ ਉਹੀ ਉੱਥੇ ਇੰਸਟਾਗ੍ਰਾਮ ਆ ਚਾਹੇ ਯੂਟਿਊਬ ਆ, ਸਾਰੇ ਪੇਜ ਬੰਦ ਕਰ ਦੇਣੇ ਸੀ ਸਰਕਾਰ ਨੇ, ਤਾਂ ਇੱਥੋਂ ਤੱਕ ਨੌਬਤ ਨਹੀਂ ਆਉਂਦੀ। ਚਾਹੇ ਕੋਈ ਵੀ ਗਲਤ ਵੀਡੀਓ ਪਾਉਂਦਾ, ਸਰਕਾਰ ਦੇ ਹੱਥ 'ਚ ਆ। ਹੁਣ ਸਰਕਾਰ ਦੇ ਹੱਥ 'ਚ ਆਏ ਆ, ਜਿਵੇਂ ਅੰਮ੍ਰਿਤਪਾਲ ਮਹਿਰੋ ਦਾ ਇੰਸਟਾਗ੍ਰਾਮ ਜੋ ਵੀ ਆ ਤਾਂ ਉਹ ਅਕਾਊਂਟ ਬੰਦ ਕਰ ਦਿੱਤੇ ਗਏ ਆ, YouTube ਵੀ ਸ਼ਾਇਦ ਮੇਰੇ ਹਿਸਾਬ ਨਾਲ ਹੋ ਗਿਆ ਹੋਵੇ। ਤਾਂ ਤਾਂ ਜੋ ਇਹਨਾਂ ਦੇ ਚੈਨਲ ਆ, ਜਿੰਨੇ ਵੀ ਪੇਜ ਆ, ਜਦੋਂ ਅੰਮ੍ਰਿਤਪਾਲ ਮਹਿਰੋ ਦਾ ਕਰ ਸਕਦੇ, ਤਾਂ ਇਹਨਾਂ ਦੇ ਜਿਹੜੀਆਂ ਗੰਦੀਆਂ ਵੀਡੀਓ ਪਾਉਂਦੇ ਆ, ਗੰਦੇ ਮੈਸੇਜ ਪਹੁੰਚਾਉਂਦੇ, ਸਾਡੇ ਛੋਟੇ ਛੋਟੇ ਬੱਚਿਆਂ ਤੱਕ ਗੰਦ ਪਾ ਰਹੇ ਆ, ਪੰਜਾਬ ਨੂੰ ਜੋ ਮੈਸੇਜ ਗਲਤ ਦੇ ਰਹੇ ਆ, ਤਾਂ ਇਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਸੀ। ਇੱਥੋਂ ਤੱਕ ਨੌਬਤ ਹੀ ਨਹੀਂ ਆਉਂਦੀ ਸੀ। ਇਹਨੂੰ ਬਾਹਲਾ ਨਹੀਂ ਤਾਂ ਕਮ ਸੇ ਕਮ ਦੋ ਚਾਰ ਸਾਲ ਦੀ ਸਜ਼ਾ ਮਿਲਣੀ ਚਾਹੀਦੀ ਹੈ। ਜੋ ਵੀ ਇਹ ਵੀਡੀਓ ਪਾਉਂਦੇ ਆ ਤਾਂ ਆਪੇ ਡਰ ਬਹਿ ਜੂਗਾ। ਇਹ ਜਿਹਾ ਕੁਝ ਕਰਨਾ ਨਹੀਂ, ਆਪ ਸਮੇਂ ਲੜ ਲੜ ਮਰੀ ਜਾਂਦੇ ਆ। ਉਧਰੋਂ ਲੋਕ ਕੁਝ ਕਹਿੰਦੇ ਆ ਚੰਗਾ ਹੋ ਗਿਆ, ਕੁਝ ਕਹਿੰਦੇ ਆ ਮਾੜਾ ਹੋ ਗਿਆ। ਤਾਂ ਹੁਣ ਲੋਕ ਕਈ ਇਹ ਕਹਿੰਦੇ ਆ ਵੀ ਇਹ ਸੂਰਮਾ ਨਹੀਂ, ਜੇ ਸੂਰਮਾ ਹੁੰਦਾ ਭੱਜਦਾ ਨਹੀਂ ਸੀ, ਦੁਬਈ ਦੇ ਵਿੱਚ ਇਹ ਭੱਜਦਾ ਨਹੀਂ ਸੀ। ਪਰ ਸਵਾਲ ਹੁਣ ਦੋ ਉੱਠਦੇ ਆ, ਜਿਹੜਾ ਕਿ ਹਰਪਾਲ ਸਿੰਘ ਖਾਰਾ ਜੋ ਅੰਮ੍ਰਿਤਪਾਲ ਮਹਿਰੋ ਦਾ ਵਕੀਲ ਆ, ਉਹਦਾ ਕਹਿਣਾ ਇਹ ਆ ਵੀ ਅੰਮ੍ਰਿਤਪਾਲ ਕਿਤੇ ਨਹੀਂ ਭੱਜਿਆ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਆ, ਤੇ ਪੁਲਿਸ ਨੂੰ ਵੀ ਪਤਾ ਹੈ ਹੈ ਕਿੱਥੇ ਆ, ਇਹ ਨਹੀਂ ਪਤਾ ਵੀ ਪੁਲਿਸ ਦੀ ਗ੍ਰਿਫਤਾਰੀ 'ਚ ਹੀ ਹੋਵੇ। ਉਹਦਾ ਕਹਿਣਾ ਇਹ ਆ, ਕਿਉਂਕਿ ਪਰਿਵਾਰ ਕਹਿੰਦਾ ਸਾਨੂੰ ਖੁਦ ਨੂੰ ਨਹੀਂ ਪਤਾ, ਉਹਦਾ ਘਰ ਦੇ ਮੈਂਬਰ ਕਹਿ ਰਹੇ ਆ ਵੀ ਸਾਨੂੰ ਖੁਦ ਨੂੰ ਨਹੀਂ ਪਤਾ।
ਤੇ ਸਵਾਲ ਕਈ ਕਹਾਣੀਆਂ ਉਲਝੀਆਂ ਖੜੀਆਂ। ਜੇ ਗੱਲ ਕਰੀਏ ਘੁੰਮਣ ਵਕੀਲ, ਜਿਹੜੇ ਦੋ ਉਹਦੇ ਦੋ ਭਰਾ ਗਏ ਜਿਹੜੇ ਅੰਮ੍ਰਿਤਪਾਲ ਮਹਿਰੋ ਦੇ ਵਕੀਲ ਆ ਜੋ, ਉਹਨਾਂ ਦਾ ਕਹਿਣਾ ਇਹ ਸੀ ਵੀ ਸਾਨੂੰ ਫੋਨ ਆਇਆ ਅੰਮ੍ਰਿਤਪਾਲ ਮਹਿਰੋ ਸਰੈਂਡਰ ਕਰਨ ਜਾ ਰਿਹਾ। ਇਹ ਜੋ ਗੱਲ ਬਹੁਤ ਝੂਠੀ ਹੈ। ਜੋ ਇਹ ਅੰਮ੍ਰਿਤਪਾਲ ਮਹਿਰੋ ਦਾ ਜਿਹੜਾ ਦੂਜਾ ਵਕੀਲ ਹੈ, ਜਿਹੜਾ ਕਿ ਹਰਪਾਲ ਸਿੰਘ ਖਾਰਾ, ਤਾਂ ਉਹਦੇ ਵੱਲੋਂ ਦੱਸਿਆ ਗਿਆ ਇਹ ਵੀ ਸਾਰੇ ਇਹ ਸਿਰਫ ਝੂਠ ਆ, ਲੋਕਾਂ ਨੇ ਹਵਾ ਉਠਾਈ ਹੋਈ ਆ ਵੀ ਅੰਮ੍ਰਿਤਪਾਲ ਸਰੈਂਡਰ ਕਰਨ ਜਾ ਰਿਹਾ। ਪਹਿਲਾ ਨੰਬਰ ਤਾਂ ਬਠਿੰਡਾ ਪੁਲਿਸ ਦੇ ਸਾਹਮਣੇ ਸਰੈਂਡਰ ਨਹੀਂ ਹੋਊਗਾ, ਜੇ ਹੋਣਾ ਹੋਇਆ ਸਿੱਧਾ ਕੋਰਟ ਦੇ ਵਿੱਚ ਜੱਜ ਦੇ ਸਾਹਮਣੇ ਹੋਊਗਾ, ਅਦਾਲਤ ਦੇ ਵਿੱਚ, ਕਿਉਂਕਿ ਪੰਜਾਬ ਪੁਲਿਸ ਨੇ ਬੇਕਸੂਰਾਂ ਨੂੰ ਕਈਆਂ ਨੂੰ ਇਨਕਾਊਂਟਰ ਕੀਤਾ। ਪਹਿਲੇ ਨੰਬਰ ਤੇ ਅੱਜ ਜਸਪ੍ਰੀਤ, ਦੂਜੇ ਨੰਬਰ ਤੇ ਕਰਨਲ ਦੀ ਕੁੱਟਮਾਰ, ਤੀਜੇ ਨੰਬਰ ਤੇ ਨਰਿੰਦਰਦੀਪ ਨੂੰ ਮਾਰਿਆ ਜਾਂਦਾ ਬੇਕਸੂਰ, ਜਿਹੜੀ ਕਿ ਝਟਕੇ ਲਾ ਕੇ ਬਿਜਲੀਆਂ ਦੇ ਬਠਿੰਡਾ ਬਠਿੰਡਾ ਦੇ ਵਿੱਚ ਬਠਿੰਡਾ ਪੁਲਿਸ ਨੇ, ਸੀਆਈਏ ਸਟਾਫ ਨੇ, ਤਾਂ ਕਈ ਘਟਨਾ ਵਾਪਰੀਆਂ, ਤਾਂ ਉਹ ਪੇਸ਼ ਕਿਉਂ ਕਰੂਗਾ? ਇਹ ਹਰਪਾਲ ਸਿੰਘ ਖਾਰਾ ਦਾ ਕਹਿਣਾ। ਤਾਂ ਅੱਜ ਦੇ ਵਿਚਾਰ ਜੋ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਜੋ ਇਹ ਖਬਰ ਬਹੁਤ ਜ਼ਿਆਦਾ ਇਹ ਹਲਚਲ ਮੱਚੀ ਪਈ ਆ ਪੰਜਾਬ 'ਚ, ਜਿਸ ਦਿਨ ਦਾ ਕਮਲ ਕੌਰ ਦਾ ਕਤਲ ਹੁੰਦਾ, ਕਿਉਂਕਿ ਜਿੰਨੇ ਵੀ ਇਹ ਯੂਟਿਊਬਰ ਆ, ਪਹਿਲਾ ਨੰਬਰ ਤਾਂ ਇਹ ਕਹਿ ਦਈਏ ਵੀ ਸਾਰਿਆਂ ਨੇ ਆ ਕੇ ਗਲਤੀਆਂ ਮੰਨੀਆਂ। ਜੇ ਪਹਿਲੇ ਹੀ ਨਾ ਆਪਣੇ ਚੈਨਲ ਤੇ ਹਿਸਾਬ ਨਾਲ ਵੀਡੀਓ ਪਾਓ, ਚੰਗਾ ਮੈਸੇਜ ਦਿਓ ਤਾਂ ਕਿ ਤੁਹਾਡੇ ਤੇ ਐਕਸ਼ਨ ਨਾ ਕੋਈ ਆ ਸਕੇ। ਚਲੋ ਜੀ, ਫਿਰ ਤੋਂ ਅਪੀਲ ਕਰ ਦਈਏ, ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਅੱਜ ਦੇ ਵਿਚਾਰ ਤੁਹਾਡੇ ਸਾਂਝੇ ਜ਼ਰੂਰ ਕਰਨੇ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।